ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਵੇਂ ਕਿ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ ਵੀ ਅਸੀਂ ਨਸ਼ੇ ਤੇ ਰੋਕ ਲਾਤੀ, ਪਰ ਨਹੀਂ, ਜੋ ਜਦੋਂ ਦੀ ਇਹ Punjab Police ਵਾਲੀ ਅਮਨਦੀਪ ਕੌਰ ਜੋ ਕਾਂਸਟੇਬਲ ਆ, ਜਦੋਂ ਦੀ ਉਹ ਫੜੀ ਗਈ, ਉਸ ਤੋਂ ਬਾਅਦ ਵੱਡੇ ਵੱਡੇ ਖੁਲਾਸੇ ਹੋਏ ਆ। ਕਦੇ ਕਿਸੇ ਪੁਲਿਸ ਵਾਲੇ ਤੋਂ ਫੜਿਆ ਜਾਂਦਾ, 1 ਕਿਲੋ ਚਿੱਟਾ ਬਰਾਮਦ ਹੁੰਦਾ, ਕਦੇ ਕਿਸੇ ਲੇਡੀਜ਼ ਤੋਂ। ਪਹਿਲਾਂ ਹੁਣ ਤੁਹਾਨੂੰ ਇਹ ਵੀਡੀਓ ਸੁਣਾ ਦਈਏ ਵੀ ਇਹ ਜਿਹੜੀਆਂ ਸਰਕਾਰਾਂ ਦਾਅਵੇ ਕਰ ਰਹੀਆਂ, ਹੁਣ ਇਹ ਚੈਨਲ ਤੋਂ ਆਈ ਹੈ ਇੱਕ ਵੀਡੀਓ, ਜਿਹਦੇ ਵਿੱਚ ਹੁਣ ਤਿੰਨ ਚਾਰ ਖਬਰਾਂ ਦੱਸੀਆਂ ਜਾਣਗੀਆਂ, ਜੋ ਲਾਈਵ ਸੱਚ ਟੀਵੀ ਚੈਨਲ। ਤਾਂ ਇਹ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਸੁਣਾ ਦਈਏ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਔਰਤ ਨੂੰ, ਇੱਕ ਲੇਡੀ ਨੂੰ 4 ਕਿੱਲੋ ਨਸ਼ੇ ਸਮੇਤ, ਕਰੋੜਾਂ ਦੇ ਨਸ਼ੇ ਸਮੇਤ ਗ੍ਰਿਫਤਾਰ ਕੀਤਾ ਹੈ। ਦੂਜੀ ਵੱਡੀ ਖਬਰ ਹੈ, ਦੋ ਥਾਣੇਦਾਰ ਸਸਪੈਂਡ ਕੀਤੇ ਗਏ ਨੇ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਵੱਡਾ ਬਿਆਨ ਦਿੱਤਾ ਹੈ। ਤੇ ਚੌਥੀ ਵੱਡੀ ਖਬਰ ਹੈ, ਕੇਂਦਰ ਸਰਕਾਰ ਨੂੰ ਰਾਹੁਲ ਗਾਂਧੀ ਦੀ ਮੰਨਣੀ ਪਈ ਹੈ। ਇੱਕ ਤਰ੍ਹਾਂ ਨਾਲ ਰਾਹੁਲ ਗਾਂਧੀ ਦੀ ਗੱਲ ਅੱਗੇ ਕੇਂਦਰ ਸਰਕਾਰ ਝੁਕੀ ਹੈ। ਇਹ ਵੀ ਆਪਾਂ ਗੱਲ ਪੂਰੀ ਕਰਦੇ ਹਾਂ। ਪਹਿਲਾਂ ਤਰਨ ਤਾਰਨ ਦੇ ਵਿੱਚ ਅੱਜ ਸੀਆਈਏ ਸਟਾਫ ਨੇ ਇਹ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਧਨੋਆ ਖੁਰਦ ਪਿੰਡ ਦੀ, ਦੱਸੀ ਜਾ ਰਹੀ ਹੈ ਖਬਰਾਂ ਦੇ ਮੁਤਾਬਕ, ਇੱਕ ਔਰਤ ਜਿਹਦੀ ਸਰਹੱਦ ਦੇ ਨਾਲ ਜ਼ਮੀਨ ਸੀਗੀ, ਲੋਕ ਪਹਿਲਾਂ ਤੋਂ ਕਹਿੰਦੇ ਸੀ ਵੀ ਇਹ ਚਿੱਟਾ ਵੇਚਦੀ ਹੈ, ਪਰ ਹੁਣ ਤੱਕ ਉਹਦੇ ਤੇ ਕਦੇ ਕੋਈ ਕਾਰਵਾਈ ਨਹੀਂ ਸੀ ਹੋਈ। ਦੱਸਦੇ ਨੇ ਲੋਕ ਬੜਾ ਰੌਲਾ ਪਾਉਂਦੇ ਰਹੇ, ਪਰ ਕੋਈ ਕਾਰਵਾਈ ਨਹੀਂ ਸੀ ਹੋਈ। ਤੇ ਹੁਣ ਪੁਲਿਸ ਨੇ ਉਹਦੇ ਤੇ ਕਾਰਵਾਈ ਕੀਤੀ ਹੈ ਤੇ ਉਹਦੇ ਕੋਲੋਂ 4 ਕਿੱਲੋ ਚਿੱਟਾ ਉਦੋਂ ਬਰਾਮਦ ਹੋਇਆ ਜਦੋਂ ਪੁਲਿਸ ਇਹ ਦਾਅਵਾ ਕਰ ਰਹੀ ਹੈ ਵੀ ਚਿੱਟਾ ਸਮਾਪਤ ਹੋ ਗਿਆ। ਪੁਲਿਸ ਇਹ ਦਾਅਵਾ ਕਰਨ ਜਾ ਰਹੀ ਹੈ ਵੀ 31 ਮਈ ਤੱਕ ਅਸੀਂ ਪੰਜਾਬ ਨਸ਼ਾ ਮੁਕਤ ਕਰਤਾ, ਨਸ਼ਾ ਨਹੀਂ ਛੱਡਿਆ। ਉਸ ਟਾਈਮ ਦੇ ਬਿਲਕੁਲ ਨੇੜੇ 4-4 ਕਿੱਲੋ ਨਸ਼ਾ ਇੱਕ ਇੱਕ ਵਿਅਕਤੀ ਕੋਲੋਂ ਬਰਾਮਦ ਹੋ ਰਿਹਾ ਤੇ ਆ ਔਰਤ ਤੇ ਉਹਦਾ ਮੁੰਡਾ ਇਹ ਕੰਮ ਕਰਦੇ ਸੀ। ਵੇਖੋ, ਇਹਨਾਂ ਕੋਲ ਥੋੜੀ ਸੀ ਜਾਇਦਾਦ, ਪਰ ਇਸ ਕੰਮ ਦੇ ਵਿੱਚ ਦੱਸਿਆ ਜਾ ਰਿਹਾ ਇਹਨਾਂ ਨੇ ਬਹੁਤ ਵੱਡੇ ਵੱਡੇ ਬੰਗਲੇ ਪਾ ਲਏ ਸੀਗੇ ਔਰ ਇਹ ਔਰਤ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਹੁਣ ਅੱਗੇ ਪਿੱਛੇ ਸਭ ਕੁਝ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਲੋਕਾਂ ਦੀ ਗੱਲ ਠੀਕ ਨਿਕਲੀ ਨਾ। ਲੋਕ ਕਹਿੰਦੇ ਸੀ ਕਿ ਪੁਲਿਸ ਦੀ ਤੇ ਸਰਕਾਰ ਦੀ ਨੀਤ ਤੇ ਨੀਤੀ ਨਹੀਂ ਹੈਗੀ, ਜਿਸ ਦਿਨ ਥੋੜੀ ਜਿਹੀ ਵੀ ਹੋਈ ਉਸ ਦਿਨ ਵੱਡੇ ਪੱਧਰ ਤੇ ਨਸ਼ੇ ਫੜੇ ਜਾਣਗੇ ਤੇ ਨਸ਼ਾ ਵਾਲੇ ਫੜੇ ਜਾਣਗੇ। ਹੁਣ ਇਹ ਗੱਲ ਠੀਕ ਨਿਕਲੀ। ਤੁਸੀਂ ਦੇਖੋ, ਪੰਜਾਬ ਸਰਕਾਰ ਤੇ ਪੁਲਿਸ ਦਾਅਵਾ ਕਰ ਰਹੀ ਹੈ, ਪਿਛਲੇ ਡੇਢ ਕੁ ਮਹੀਨੇ ਦੇ ਵਿੱਚ ਹੀ ਲਗਭਗ 7-8 ਹਜ਼ਾਰ ਬੰਦਾ ਕਹਿੰਦੇ ਸੀ ਫੜ ਲਿਆ ਨਸ਼ੇ ਵਾਲਾ ਤੇ ਸੈਂਕੜੇ ਕਰੋੜਾਂ ਦਾ ਨਸ਼ਾ ਬਰਾਮਦ ਕਹਿੰਦੇ ਕਰ ਲਿਆ। ਤੇ ਫਿਰ ਲੋਕ ਠੀਕ ਕਹਿੰਦੇ ਸੀ ਨਾ। ਹੁਣ ਜੇ ਥੋੜਾ ਜਿਹਾ ਚੱਜ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਫਿਰ ਆਹ ਵੇਖ ਲਓ, ਆਪੇ ਹੀ ਕਹੀ ਜਾਂਦੇ ਨੇ ਕਿ ਆਹ ਕਰਤਾ, ਉਹ ਕਰਤਾ।
ਹਾਂਜੀ, ਇਹ ਹੁਣ ਜੋ ਆਪਾਂ ਹਰ ਰੋਜ਼ ਖਬਰਾਂ ਵਾਇਰਲ ਹੁੰਦੀਆਂ, ਕਦੇ ਕਿਸੇ ਚੈਨਲ ਤੋਂ, ਕਦੇ ਕਿਸੇ ਤੋਂ, ਵੀ ਗੱਲ ਹੁਣ ਇੰਨੀ ਕੁ ਆ ਵੀ ਜਿਹੜਾ ਇਹਨਾਂ ਨੇ ਆਪਣੇ ਬੰਨਿਓ ਇੱਕ ਦਾਅਵਾ ਕਰਿਆ ਵੀ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜੋ ਇੱਕ ਮੁਹਿੰਮ ਚੱਕੀ ਆ ਵੀ ਜੋ ਵੀ ਨਸ਼ਾ ਤਸਕਰ ਦਾ ਘਰ ਢਾਏ ਜਾਂਦੇ ਆ। ਪਰ ਜੇ ਹੁਣ ਗੱਲ ਕਰੀਏ, ਜਿਹੜੇ ਪੁਲਿਸ ਵਾਲੇ ਆਪਾਂ ਕਹਿੰਦੇ ਆ ਵੀ ਸਾਡੇ ਦੇਸ਼ ਨੂੰ ਆਪਾਂ ਕਹਿੰਦੇ ਹੈਂਡਲ ਕਰਦੇ ਆ, ਕਈ ਪੁਲਿਸ ਵਾਲਿਆਂ ਤੋਂ ਚਿੱਟਾ ਬਰਾਮਦ ਹੁੰਦਾ, ਕਿਸੇ ਤੋਂ ਕਿੱਲੋ ਫੜਿਆ ਜਾਂਦਾ, ਕਿਸੇ ਤੋਂ 2 ਕਿੱਲੋ ਫੜਿਆ ਜਾਂਦਾ। ਜੇ ਗੱਲ ਕਰੀਏ ਹੁਣ ਜਦੋਂ ਦੀ ਇਹ Punjab Police ਵਾਲੀ ਅਮਨਦੀਪ ਆ ਜੋ ਕਾਂਸਟੇਬਲ, ਜੋ ਬਠਿੰਡੇ ਦੇ ਵਿੱਚੋਂ ਗ੍ਰਿਫਤਾਰ ਕੀਤੀ ਗਈ ਸੀ, ਉਦੋਂ ਬਾਅਦ ਦੀਆਂ ਖਬਰਾਂ ਹਰ ਰੋਜ਼ ਦੀਆਂ ਵਾਇਰਲ ਹੁੰਦੀਆਂ, ਕਦੇ ਕਿਸੇ ਪੁਲਿਸ ਵਾਲੇ ਤੋਂ ਤਾਂ ਕਦੇ ਕਿਸੇ ਆਮ ਨਾਰਮਲ ਬੰਦੇ ਤੋਂ। ਵੀ ਗੱਲ ਹੁਣ ਰਹਿ ਗਈ ਚਿੱਟੇ ਦੀ, ਵੀ ਇਹ ਕਹਿੰਦੇ ਵੀ ਅਸੀਂ ਚਿੱਟਾ ਪੰਜਾਬ ਦੇ ਵਿੱਚੋਂ ਕੱਢ ਦਿੱਤਾ, ਸਾਫ਼ ਕਰਤਾ, ਪਰ ਲੇਕਿਨ ਨਹੀਂ, ਕਿਤੇ ਨਾ ਕਿਤੇ ਜਿਵੇਂ ਕਿ ਪੰਜਾਬ ਦੇ ਵਿੱਚ ਇਹ ਤਾਂ ਜਦੋਂ ਕੋਈ ਗ੍ਰਿਫਤਾਰ ਹੁੰਦਾ ਉਦੋਂ ਹੀ ਪਤਾ ਲੱਗਦਾ ਵੀ ਹੋ ਕੀ ਰਿਹਾ। ਕਈ ਵੱਡੇ ਅਫਸਰ ਵੀ ਫਸੇ ਆ ਇਹ ਕੰਮਾਂ ਦੇ ਵਿੱਚ। ਗੱਲ ਹੁਣ ਇੰਨੀ ਕੁ ਆ ਵੀ ਜਿਹੜਾ ਕਿ ਇਹ ਕਾਲਾ ਧੰਦਾ ਚਿੱਟੇ ਦੇ ਨਾਲ ਆਪਣੇ ਮਹਿਲ ਖੜ੍ਹੇ ਕਰ ਲੈਂਦੇ ਆ ਤੇ ਕਈਆਂ ਨੌਜਵਾਨਾਂ ਦੀਆਂ ਜਾਨਾਂ ਲੈ ਜਾਂਦੇ ਆ। ਤੇ ਜੇ ਗੱਲ ਕਰੀਏ ਹੁਣ ਇਹ ਪੰਜਾਬ ਸਰਕਾਰ ਦੀ ਵੀ ਹੁਣ ਕੋਈ ਮਾੜੀ ਮੋਟੀ ਸਖਤੀ ਕਰੀ ਇਹਨਾਂ ਨੇ ਆਪਣੇ ਬੰਨੀਓਂ, ਮਾੜੀ ਮੋਟੀ ਸਖਤਾਈ ਕਰੀ ਆ Punjab Police ਨੇ, ਤਾਂ ਇਸ ਕਰਕੇ ਹਰ ਰੋਜ਼ ਕੋਈ ਨਾ ਕੋਈ ਕਿਤੋਂ ਨਾ ਕਿਤੋਂ ਚਿੱਟਾ ਬਰਾਮਦ ਹੁੰਦਾ। ਜਿਵੇਂ ਇਹ ਲੇਡੀਜ਼ ਦੱਸਿਆ ਗਿਆ 4 ਕਿੱਲੋ ਚਿੱਟੇ ਨਾਲ ਫੜੀ ਗਈ ਆ। ਤੇ ਜਿਹੜੀਆਂ ਮੈਂ ਅੱਜ ਤੋਂ ਪਹਿਲਾਂ ਇੱਕ 6-7 ਦਿਨ ਪਹਿਲਾਂ ਖਬਰ ਪਾਈ ਸੀ, ਉਦੋਂ 407 ਮਹਿਲਾਵਾਂ ਵਿੱਚ ਬਾਹਰਲੇ ਦੇਸ਼ਾਂ ਦੀਆਂ ਵੀ ਦੱਸੀਆਂ ਗਈਆਂ ਸੀ। ਤੇ ਆਪਣੇ ਜਿਹੜੇ ਇੱਥੋਂ ਸੂਬੇ ਆ, ਜਿਵੇਂ ਚੰਡੀਗੜ੍ਹ ਤੇ ਜੋ ਗੱਲ ਕਰੀਏ ਦਿੱਲੀ ਬੰਨੀਓਂ, ਤਾਂ ਹੋਰ ਵੀ ਜੋ ਬਾਹਰਲੇ ਦੇਸ਼ਾਂ ਦੇ ਵਿੱਚੋਂ ਵੀ ਤਿੰਨ ਗ੍ਰਿਫਤਾਰ ਕੀਤੀਆਂ ਔਰਤਾਂ, ਤੇ ਉਹਨਾਂ ਦੇ ਵਿੱਚ 407 ਸਾਡੇ ਭਾਰਤ ਦੇ ਵਿੱਚੋਂ ਸੀ ਤੇ ਤਿੰਨ ਬਾਹਰਲੇ ਦੇਸ਼ਾਂ ਦੇ ਵਿੱਚੋਂ। ਵੀ ਨਵੇਂ ਤੋਂ ਨਵੇਂ ਖੁਲਾਸੇ ਹੁੰਦੇ ਆ। ਉਹ ਖਬਰ ਨੂੰ ਹਫ਼ਤਾ ਹੋ ਗਿਆ ਪਾਈ ਨੂੰ ਵੈਸੇ। ਵੀ ਜੇ ਗੱਲ ਕਰੀਏ, ਇਹ ਪੰਜਾਬ ਸਰਕਾਰ ਇੱਕ ਦਾਅਵਾ ਕਰ ਰਹੀ ਆ ਵੀ ਅਸੀਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਤਾ, ਬਿਲਕੁਲ ਬੰਦ ਕਰਤਾ, ਪਰ ਲੇਕਿਨ ਨਹੀਂ, ਜਦੋਂ ਕੋਈ ਗ੍ਰਿਫਤਾਰ ਹੁੰਦਾ, ਕੋਈ ਫੜਿਆ ਜਾਂਦਾ, ਉਦੋਂ ਪਤਾ ਲੱਗਦਾ ਵੀ ਪੰਜਾਬ ਸਰਕਾਰ ਤੋਂ ਹਜੇ ਤੱਕ ਚਿੱਟਾ ਨਹੀਂ ਬੰਦ ਹੋਇਆ, ਕਿਉਂਕਿ ਇੱਕ ਜਗ੍ਹਾ ਨਹੀਂ ਚਿੱਟਾ ਵਿਕ ਰਿਹਾ, ਬਾਹਰੋਂ ਦੇਸ਼ਾਂ ਵਿਦੇਸ਼ਾਂ ਚੋਂ ਆਉਂਦਾ। ਜਿੰਨੇ ਵੀ ਲੋਕ ਚੋਰੀਓਂ ਛੁਪੇ, ਜਿਵੇਂ ਆਪਾਂ ਕਹਿ ਦਈਏ ਬਹੁਤ, ਜਿਵੇਂ ਇਹ Punjab Police ਵਾਲੀ ਅਮਨਦੀਪ ਕੌਰ 2020 ਚ ਵੇਚਣ ਲੱਗੀ ਸੀ ਤੇ 2025 ਚ ਆ ਕੇ ਗ੍ਰਿਫਤਾਰ ਹੋਈ ਆ। ਤਾਂ ਗੱਲ ਹੁਣ ਇੰਨੀ ਕੁ ਆ, ਜਿਹੜੇ ਨਸ਼ੇ ਤਸਕਰ ਬਹੁਤ ਸਮੇਂ ਦੇ ਕਰ ਰਹੇ ਆ, ਜਿਨ੍ਹਾਂ ਨੇ ਕਿ ਵੱਡੇ ਆਪਾਂ ਕਹਿ ਦਈਏ ਅਫਸਰਾਂ ਨਾਲ ਗੱਲਾਂ ਬਾਤਾਂ, ਤਾਂ ਜਿਵੇਂ ਕਿ ਹੌਲੀ ਹੌਲੀ ਪਤਾ ਲੱਗਦਾ, ਜਿਵੇਂ ਕਿ ਹੁਣ ਪੰਜਾਬ ਸਰਕਾਰ ਨੇ ਇੱਕ ਸਖਤਾਈ ਕਰਤੀ ਨਸ਼ੇ ਤਸਕਰਾਂ ਦੀ, ਜਿਵੇਂ ਕਿ ਚਿੱਟੇ ਵਾਲਿਆਂ ਤੇ, ਤੇ ਜੋ ਵੀ ਗੋਲੀਆਂ ਵੇਚਦੇ ਆ, ਜੋ ਵੀ ਹੈਗੇ, ਸਾਰਿਆਂ ਨੂੰ ਸਖਤਾਈ ਕਰ ਰੱਖੀ ਆ। ਵੀ ਗੱਲ ਹੁਣ ਇੰਨੀ ਕੁ ਆ, ਜੇ ਇਹਨਾਂ ਦੀ ਸਖਤਾਈ ਹੋਈ ਆ, ਇਸ ਕਰਕੇ ਦੂਜੇ ਤੀਜੇ ਦਿਨ ਕੋਈ ਨਾ ਕੋਈ ਗ੍ਰਿਫਤਾਰ ਹੁੰਦਾ ਤੇ ਜਿਹਦੇ ਵਿੱਚ ਕਿ ਭਾਰੀ ਗਿਣਤੀ ਨਾਲ ਚਿੱਟਾ ਬਰਾਮਦ ਹੁੰਦਾ।
ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜੋ ਅੱਜ ਦੀਆਂ ਖਬਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਨੀਆਂ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।